ਸਰ, ਇਹ ਪਰਸੋਂ ਬਹੁਤ ਵਧੀਆ ਗੁੱਡ ਸੀਗੇ, ਪਰਸੋਂ ਉੱਥੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀ ਇਹਦਾ ਥੋੜਾ ਹਫਤਾ 10 ਦਿਨ, ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਤੇ ਮੈਂ ਇਸ ਚੀਜ਼ ਦਾ ਕਲੀਅਰ ਕਰ ਦਵਾਂ ਕਿ ਜਿਹੜੀ ਟ੍ਰੀਟਮੈਂਟ ਕਰਾ ਲਵਾਂ। ਤੇ ਇਹਦੇ ਵਾਸਤੇ ਗਿਆ ਸੀਗਾ ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ। ਤੇ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਅਟੈਕ ਆਏ ਦੋ ਵਾਰੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ, ਸੋਚਿਆ ਨਹੀਂ, ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਕਿ ਪੂਰੇ ਪੰਜਾਬ ਦੀ ਅੱਜ ਦੀ ਡੇਟ 'ਚ ਸ਼ਾਨ ਸੀ ਇਹ। ਇਹ ਸਾਡਾ ਚਲੋ ਮੁਹੱਲਾ ਤਾਂ ਹੈਗਾ ਹੀ ਆ, ਇਕੱਠੇ ਵੱਡੇ ਹੋਏ ਆ ਆਪਾਂ ਇੱਥੇ, ਪਰ ਪੂਰੇ ਪੰਜਾਬ ਨੂੰ ਇੱਥੇ ਮਾਣ ਸੀ।
ਬਿਲਕੁਲ।
ਪਰ ਹੁਣ ਉਹ ਸੋਚ ਕੇ ਇੰਨਾ ਦੁੱਖ ਆ ਰਿਹਾ ਕਿ ਹਜੇ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਚੀਜ਼ ਸੱਚ ਆ ਕਿ ਝੂਠ ਆ। ਸੱਚ ਨਾ ਹੀ ਹੋਵੇ ਤਾਂ ਵਧੀਆ, ਝੂਠ ਹੀ ਹੋਵੇ ਕਿ ਉਹ ਸਭ ਠੀਕ ਹੋ ਗਏ, ਇੱਥੇ ਸਾਡੇ ਕੋਲ ਆ ਰਿਹਾ, ਇਹੀ ਲੱਗ ਰਿਹਾ ਸਾਨੂੰ ਤਾਂ। ਬਿਲਕੁਲ ਸਰ, ਬਹੁਤ ਜਨੂੰਨ ਸੀ ਉਹਦੇ ਵਿੱਚ ਕਿ ਮੈਂ ਪੰਜਾਬ ਲਈ ਖੁੱਲ੍ਹ ਕੇ ਅੱਗੇ ਆਵਾਂ ਤੇ ਕੁਝ ਆਪਣੇ ਪੰਜਾਬ ਵਾਸਤੇ ਕਰਾਂ। ਤੇ ਪਰ ਸੋਚਿਆ ਨਹੀਂ ਸਰ ਕਿ ਇਦਾਂ ਦਾ ਕੁਝ ਹੋ ਜਾਊਗਾ ਲਾਈਫ 'ਚ। ਬਿਲਕੁਲ ਸਰ, ਉਹਨਾਂ ਨੂੰ ਸਾਨੂੰ ਤਾਂ ਇਹੀ ਸੀ ਕਿ ਚਲੋ ਹਫਤੇ 10 ਦਿਨ ਦਾ ਕੋਈ ਕਹਿੰਦਾ ਮੇਰੇ ਕੋਲ ਟਾਈਮ ਹੈਗਾ, ਉਸ ਤੋਂ ਬਾਅਦ ਮੇਰੀ ਸ਼ੂਟਿੰਗ ਹੈਗੀ ਕੋਈ, ਸ਼ਾਇਦ ਸਲਮਾਨ ਖਾਨ ਸਰ ਦੇ ਨਾਲ ਹੀ ਸੀਗੀ, ਪਰ ਇਹ ਫ੍ਰੀ ਟਾਈਮ ਸੀ ਤੇ ਮੈਂ ਕਹਿੰਦਾ ਇਸ ਚੀਜ਼ ਨੂੰ ਪ੍ਰੋਬਲਮ ਕਲੀਅਰ ਕਰ ਲਵਾਂ ਤੇ ਉਸ ਤੋਂ ਬਾਅਦ ਕਲੀਅਰ ਹੋ ਕੇ ਜਾਵਾਂ ਤਾਂ ਵਧੀਆ ਗੁੱਡ ਆ। ਤੇ ਸੋਚਿਆ ਨਹੀਂ ਕਿ ਛੋਟੀ ਜਿਹੀ ਪ੍ਰੋਬਲਮ ਐਡੀ ਵੱਡੀ ਪ੍ਰੋਬਲਮ ਕ੍ਰੀਏਟ ਕਰ ਦੂਗੀ। ਸਰ, ਉਮੀਦ ਪੂਰੀ ਆ ਕਿ ਆਣਗੇ, ਜਿਨ੍ਹਾਂ ਨਾਲ ਕੰਮ ਕਰ ਚੁੱਕਾ ਸਾਰੇ ਆਣਗੇ।